ਸਰਕਾਰੀ ਮਾਡਲ ਸੈਕੰਡਰੀ ਸਮਾਰਟ ਸਕੂਲ ਲੜਕੀਆਂ ਵਿਖੇ ਪਲੱਸ ਟੂ ਤੋਂ ਬਾਅਦ ਦਸਵੀਂ ਦਾ ਨਤੀਜਾ ਵੀ ਬਹੁਤ ਵਧੀਆ ਆਇਆ ਹੈ। ਸਾਰੇ ਬੱਚਿਆਂ ਤੇ ਮਾਪਿਆਂ 'ਚ ਖੁਸ਼ੀ ਪਾਈ ਜਾ ਰਹੀ ਹੈ, ਜਿਸ ਬਾਰੇ ਪ੍ਰਿੰਸੀਪਲ ਸੁਤੰਤਰ ਪਾਠਕ ਨੇ ਕੀ ਕੁਝ ਕਿਹਾ।
नाम है
My name is Sanchita.
Sanchita, कितने मार्क्स हैं?
Ninety three point eight percent.
तो क्या उम्मीद की थी आपने?
उम्मीद नाइन्टी फाइव नाइन्टी सिक्स की थी, बस थोड़े कम रह गए मिस्टेक की वजह से।
थोड़े कम रह गए, लेकिन खुश हो?
ठीक है बस।
तो किसको क्रेडिट देना चाहोगे इसका?
सबसे पहले तो टीचर्स को देना चाहेंगे जिन्होंने सपोर्ट इतना किया और एजुकेशन यहाँ की बहुत ज़्यादा अच्छी है, तो उसके बाद पेरेंट्स एंड थर्ड मेरी सिस्टर, क्योंकि उसने भी प्लस टू में नाइन्टी फाइव परसेंट स्कोर किए थे, तो वो भी एक इंस्पिरेशन रही है मेरे लिए। बाकी सब टीचर्स, पेरेंट्स।
क्या टारगेट है?
टारगेट मेरा सीए बनने का है।
सीए बनना चाहोगे। तो अपने जो बाकी साथी हैं, क्लासमेट हैं जितने भी, क्या संदेश देना चाहोगे उनको?
यही कि अगर मिस्टेक हुई है तो उनको अच्छे से रिवाइज करो and next time plus two में थोड़ा अच्छा स्कोर करो।
ਨਮਸਕਾਰ ਮੈਮ। Thank you.
ਨਮਸਕਾਰ।
ਕੀ ਨਾਮ ਮੈਮ?
ਅ, ਮੇਰਾ ਨਾਮ ਸ਼ਵੇਤਾ ਹੈ, ਮੈਥ ਮਿਸਟਰਸ।
ਅੱਛਾ ਜੀ ਮੈਮ, ਕੀ ਪਰਫਾਰਮੈਂਸ ਤੇ ਬੱਚਿਆਂ ਦੀ?
ਬੱਚਿਆਂ ਦੀ ਪਰਫਾਰਮੈਂਸ ਬਹੁਤ ਵਧੀਆ ਰਹੀ, ਬਹੁਤ ਮਿਹਨਤ ਕੀਤੀ ਹੈ ਬੱਚਿਆਂ ਨੇ, ਬਹੁਤ ਵਧੀਆ ਰਿਜ਼ਲਟ ਆਏ ਆ ਉਹਨਾਂ ਦੇ। ਅ, ਮੈਂ ਜਿਵੇਂ ਉਹਨਾਂ ਨੂੰ ਮੈਥ ਕਰਾ ਰਹੀ ਹਾਂ, ਟੈਂਥ ਬੀ ਦੇ ਬੱਚੇ ਹੈ ਜਿਨ੍ਹਾਂ ਨੇ ਟੌਪ ਕੀਤਾ ਹੈ। ਛੇ ਸੌ ਦਸ ਨੰਬਰ ਹੈ ਸੰਚਿਤਾ ਦੇ ਔਰ ਛੇ ਸੌ ਦਸ ਨੰਬਰ ਹੈ ਪ੍ਰਵੀਨ ਦੇ ਟੋਟਲ।
ਜੀ ਮੈਮ।
ਉਹਦੇ ਵਿੱਚੋਂ ਸੰਚਿਤਾ ਨੇ ਮੈਥ ਦੇ ਵਿੱਚੋਂ ਉਹਦੇ ਹੰਡਰਡ ਆਊਟ ਆਫ ਹੰਡਰਡ ਨੇ ਔਰ ਪ੍ਰਵੀਨ ਦੇ ਅਠਾਨਵੇਂ। ਔਰ ਇਸ ਕਲਾਸ ਦੇ ਵਿੱਚ ਪੰਦਰਾਂ ਬੱਚੇ ਆ ਜਿਨ੍ਹਾਂ ਨੇ ਮੈਥ ਦੇ ਵਿੱਚੋਂ ਨੱਬੇ ਪਲੱਸ ਸਕੋਰ ਕੀਤਾ।
ਜੀ, ਅ, ਕੀ ਸੰਦੇਸ਼ ਦੇਣਾ ਚਾਹੋਗੇ ਬਾਕੀ ਬੱਚਿਆਂ ਨੂੰ ਮੈਮ?
ਹਾਂਜੀ, ਬਾਕੀ ਬੱਚਿਆਂ ਨੂੰ ਵੀ ਇਹੀ ਸੰਦੇਸ਼ ਹੈ ਕਿ ਇਹਨਾਂ ਵਾਂਗੂ ਮਿਹਨਤ ਕਰੋ ਔਰ ਜੋ ਆਪਣੇ ਗੋਲ ਨੇ, ਆਪਣਾ ਇੱਕ ਗੋਲ ਲੈ ਕੇ ਚੱਲੋ ਔਰ ਉਹਨੂੰ ਪ੍ਰਾਪਤ ਕਰਨ ਦੇ ਲਈ ਮਿਹਨਤ ਕਰੋ। ਬਾਕੀ ਸਾਰੇ ਟੀਚਰਸ ਦਾ, ਸਾਰੇ ਸਕੂਲ ਦਾ ਸਹਿਯੋਗ ਉਹਨਾਂ ਦੇ ਨਾਲ ਹੈ। ਕਿਸੇ ਵੀ ਤਰ੍ਹਾਂ ਦੀ ਬੱਚੇ ਨੂੰ ਜੋ ਵੀ ਹੈਲਪ ਚਾਹੀਦੀ ਹੈ, ਅਸੀਂ ਉਹਨਾਂ ਦੇ ਨਾਲ ਆ ਤੇ ਇੱਦਾਂ ਹੀ ਮਿਹਨਤ ਕਰਦੇ ਹਾਂ।
ਸਰ, ਅੱਜ ਸਾਡੇ ਸਕੂਲ ਦੇ ਵਿੱਚ ਜਿਹੜਾ ਅ, ਪੰਜਾਬ ਬੋਰਡ ਦੇ ਤਰਫੋਂ ਟੈਂਥ ਦਾ ਰਿਜ਼ਲਟ ਘੋਸ਼ਿਤ ਕੀਤਾ ਗਿਆ ਹੈ, ਤਾਂ ਉਸ ਰਿਜ਼ਲਟ ਦੇ ਅੰਦਰ ਜੋ ਸਾਡੇ ਸਕੂਲ ਦੇ ਮੇਧਾਵੀ ਛਾਤਰ ਸੀ, ਤਾਂ ਉਹਨਾਂ ਦਾ ਸਨਮਾਨ ਸਮਾਰੋਹ ਅੱਜ ਸਕੂਲ ਪ੍ਰਾਂਗਣ ਦੇ ਵਿੱਚ ਕੀਤਾ ਗਿਆ, ਜਿਹਦੇ ਵਿੱਚ ਅਸੀਂ ਨੱਬੇ ਪਰਸੈਂਟ ਤੋਂ ਉੱਪਰ ਵਾਲੇ ਤੇ ਅੱਸੀ ਪਰਸੈਂਟ ਤੋਂ ਉੱਪਰ ਵਾਲੇ ਵਿਦਿਆਰਥੀਆਂ ਦੇ ਅਲੱਗ-ਅਲੱਗ ਗਰੁੱਪ ਬਣਾ ਕੇ ਉਹਨਾਂ ਨੂੰ ਮੈਡਲ ਪਾ ਕੇ ਸਕੂਲ ਪ੍ਰਾਂਗਣ ਦੇ ਵਿੱਚ ਸਕੂਲ ਪ੍ਰਿੰਸੀਪਲ ਤੇ ਸਾਡੇ ਕਮੇਟੀ ਦੇ ਚੇਅਰਮੈਨ ਤੇ ਸਟਾਫ ਮੈਂਬਰਾਂ ਨੇ ਉਹਨਾਂ ਬੱਚਿਆਂ ਨੂੰ ਸਨਮਾਨਿਤ ਕੀਤਾ ਜੀ।
Thank you ma'am. ਸਰ, ਕਿਸ ਤਰੀਕੇ ਦੀ ਪਰਫਾਰਮੈਂਸ ਹੋਈ ਹੈ? ਕਿੰਨੇ ਬੱਚਿਆਂ ਨੇ ਐਗਜ਼ਾਮ ਦਿੱਤਾ ਸੀ ਤੇ ਕਿੰਨੇ ਅਪੀਅਰ ਹੋਏ ਨੇ?
ਸਾਰੇ ਲਗਭਗ ਸਾਢੇ ਤਿੰਨ ਸੌ ਦੇ ਕਰੀਬ ਵਿਦਿਆਰਥੀ ਸੀ ਜਿਨ੍ਹਾਂ ਨੇ ਟੈਂਥ ਦਾ ਬੋਰਡ ਦਾ ਐਗਜ਼ਾਮ ਦਿੱਤਾ ਸੀ, ਤਾਂ ਜਿਹਦੇ ਵਿੱਚ ਅ, ਸਾਡੇ ਅਠੱਤੀ ਵਿਦਿਆਰਥੀ ਨੇ, ਮੇਧਾਵੀ ਛਾਤਰ ਨੇ, ਜਿਨ੍ਹਾਂ ਨੂੰ ਅੱਜ ਦੇ ਇਸ ਸਨਮਾਨ ਅ, ਸਮਾਰੋਹ ਦੇ ਵਿੱਚ ਸਨਮਾਨਿਤ ਕੀਤਾ ਗਿਆ। ਤਾਂ ਸਾਡੇ ਸਕੂਲ ਦੇ ਛੇ ਇਹੋ ਜਿਹੇ ਮੇਧਾਵੀ ਛਾਤਰ ਨੇ ਤੇ ਜਿਨ੍ਹਾਂ ਦੇ ਨੱਬੇ ਪਰਸੈਂਟ ਤੋਂ ਉੱਪਰ ਮਾਰਕਸ ਆਏ ਨੇ। ਤਾਂ ਦੋ ਵਿਦਿਆਰਥੀ ਹੈ ਜਿਹਨੇ ਜਿਨ੍ਹਾਂ ਦੇ ਤਿਰਾਨਵੇਂ ਪੁਆਇੰਟ ਅੱਠ ਤੇ ਤਿਰਾਨਵੇਂ ਪੁਆਇੰਟ ਅੱਠ ਮਾਰਕਸ ਆਏ ਨੇ। ਇਸ ਤਰ੍ਹਾਂ ਦਾ ਦੋ ਵਿਦਿਆਰਥੀ ਜਿਹੜੇ ਸੈਕੰਡ ਪੋਜੀਸ਼ਨਾਂ ਤੇ ਰਹੇ ਨੇ, ਇੱਕ ਵਿਦਿਆਰਥੀ ਸਾਡਾ ਥਰਡ ਪੋਜੀਸ਼ਨ ਤੇ ਰਿਹਾ। ਤਾਂ ਟੋਟਲ ਪਹਿਲੀਆਂ ਤਿੰਨ ਪੋਜੀਸ਼ਨਾਂ ਤੇ ਪੰਜ ਵਿਦਿਆਰਥੀ ਨੇ ਜੀ।
ਜੀ, thank you sir.
ਮੈਂ ਸੁਤੰਤਰ ਪਾਠਕ, Principal, P M Shri Government Girls Senior Secondary School। ਅੱਜ ਮੇਰਾ ਟੈਂਥ ਦਾ ਰਿਜ਼ਲਟ ਆਇਆ ਸਾਡੇ ਸਕੂਲ ਦਾ ਔਰ ਬੱਚਿਆਂ ਨੇ ਬਹੁਤ ਹੀ ਅੱਛੀ ਪਰਫਾਰਮੈਂਸ ਕੀਤੀ ਹੈ।
ਅ, ਸੱਤ ਬੱਚਿਆਂ ਦੇ ਨੱਬੇ ਪਰਸੈਂਟ ਤੋਂ ਅਬਵ ਮਾਰਕਸ ਆਏ ਹੈ ਔਰ ਕੁਝ ਕਾ ਥੋੜੇ ਜਿਹੇ ਨੰਬਰਾਂ ਕਰਕੇ ਬੱਚੇ ਮੈਰਿਟ ਦੇ ਵਿੱਚ ਪੋਜੀਸ਼ਨ ਬਣਾਉਣ ਤੋਂ ਰਹਿ ਗਏ, ਪਰ ਫਿਰ ਵੀ ਉਹਨਾਂ ਦੀ ਪਰਫਾਰਮੈਂਸ ਬਹੁਤ ਅੱਛੀ ਹੈ। ਅ, ਔਰ ਅ, ਸਾਡੇ ਸੱਤਰ ਦੇ ਕਰੀਬ ਬੱਚੇ ਆ ਜਿਹੜੇ ਸੱਤਰ ਤੋਂ ਲੈ ਕੇ ਅੱਸੀ ਪਰਸੈਂਟ ਦੇ ਵਿਚਕਾਰ ਉਹਨਾਂ ਦੇ ਨੰਬਰ ਆਏ ਨੇ। ਅ, ਬਹੁਤ ਅੱਛਾ ਅ, ਬੱਚਿਆਂ ਨੇ ਪਰਫਾਰਮ ਕੀਤਾ ਔਰ ਮਿਹਨਤੀ ਸਟਾਫ, ਇਸ ਦਾ ਮੈਂ ਸ਼- ਅ, ਸਿਹਰਾ ਮਿਹਨਤੀ ਸਟਾਫ, ਪੇਰੈਂਟਸ ਨੂੰ ਤੇ ਬੱਚਿਆਂ ਨੂੰ ਦੇਣਾ ਚਾਹੂੰਗੀ, ਜਿਨ੍ਹਾਂ ਨੇ ਪੂਰਾ ਸਾਲ ਮਿਹਨਤ ਕੀਤੀ ਔਰ ਬੱਚਿਆਂ ਨੂੰ ਇਸ ਕਾਬਿਲ ਬਣਾਇਆ, ਜਿਹਦੇ ਤੇ ਸਾਡੇ ਸਕੂਲ ਦਾ ਮਾਣ ਹੈ ਜਿਹੜਾ ਉਹ ਵਧਿਆ ਤੇ ਸਕੂਲ ਦਾ ਨਾਮ ਰੋਸ਼ਨ ਹੋਇਆ। Thank you.
Thank you.
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।